ਵੀ ਤਕੜੇ ਜੱਫੇ ਲਾਏ। ਪੱਪੀ ਦਾ ਇਹ ਵੀਰ ਹੈ ਮਹਿੰਦਰ ਸਿੱਧਵਾਂ ਵਾਲਾ। ਮੈਂ ਮੰਗੇ ਭੰਡਾਰ ਦਾ ਧੰਨਵਾਦ ਕਰਦਾ ਹਾਂ, ਉਹਨਾਂ ਦੇ ਭਾਣਜੇ ਸੁਖਵਿੰਦਰ ਦਾ ਧੰਨਵਾਦ, ਉਹਨਾਂ ਨੇ ਭਾਜੀ ਦਲਜੀਤ ਸਿੰਘ ਜੀ ਉਹਨਾਂ ਨੂੰ ਇਹ ਰੁਤਬਾ ਬਖਸ਼ਿਆ ਵੀ ਭਾਜੀ ਤੁਸੀਂ ਆਪਣੇ ਕਰ ਕਮਲਾਂ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਸੈਫਲਾਬਾਦ ਪਿੰਡ ਦੇ ਵਿੱਚ ਇਹ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਕਰਨਾ। ਤਾਂ ਸੰਤੋਖ ਸਿੰਘ ਵਿਰਕ ਸਾਹਿਬ ਉਹ ਤਾਂ ਨਹੀਂ ਪੁੱਜ ਸਕੇ, ਪਰ ਉਹਨਾਂ ਦਾ ਵੀਰ ਲੱਖਾ ਉਹ ਨਾਲ ਹੋਣਗੇ, ਨਾਲ ਜਿੰਦਰ, ਇੱਧਰ ਹਰਕਮਲ ਜੀ, ਉਧਰ ਸਾਡੇ ਬਾਸੇ ਜੀ ਵਿਰਕ ਸਾਹਿਬ ਤੇ ਜੱਸਾ ਭਾਜੀ ਸਾਡੇ ਸਰਪੰਚ ਸਾਹਿਬ, ਤਾਂ ਸਤਨਾਮ ਸਿੰਘ ਜੀ, ਬਿੱਟੂ ਵਿਰਕ ਜੀ, ਮਨਜੀਤ ਸਿੰਘ ਜੀ ਫੰਜਰ ਸਾਹਿਬ, ਵੀਰੂ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਹਿਬ ਹਰਭਜਨ ਸਿੰਘ ਜੀ ਵਿਰਕ ਸਾਹਿਬ, ਸਰਪੰਚ ਸਾਹਿਬ, ਇਹ ਤੀਜਾ ਸੈਦੋ ਵਾਲੀਆ, ਦੋ ਬੰਦਿਆਂ ਦੇ ਨਾਲ ਇੱਕੋ ਬੰਦਾ। ਸੋ ਸਾਡੇ ਤੀਰਥ ਅਟਵਾਲ ਜੀ ਸਾਡੇ ਕੋਲ ਪੁੱਜੇ ਨੇ, ਉਹਨਾਂ ਨੂੰ ਬੇਨਤੀ ਹੈ ਉਹ ਇਸ ਵੀਆਈਪੀ ਗੈਲਰੀ ਦੇ ਵਿੱਚ ਸ਼ਾਮਲ ਹੋਣਗੇ। ਕੀਰਤ ਸਿੰਘ ਜੀ ਅਟਵਾਲ ਸਾਹਿਬ, ਉਹਨਾਂ ਨੂੰ ਬੇਨਤੀ ਹੈ ਵੀ ਮਿਹਰਬਾਨੀ ਕਰਕੇ।
ਅਲੀ ਜੀ ਤੇ ਉਹਨਾਂ ਦੇ ਨਾਲ ਪਹਿਲਾ ਹਾਫ ਜਿਹੜਾ ਉਹ ਗੁਰਦੇਵ ਮਿੱਠਾ ਜੀ ਬੋਲਣਗੇ ਤੇ ਸੈਕੰਡ ਹਾਫ ਜਿਹੜਾ ਉਹ ਪ੍ਰਭ ਚਾਚੋਵਾਲ ਜੀ ਮਾਈਕ ਦੇ ਉੱਪਰ ਆਉਣਗੇ, ਕਿਉਂਕਿ ਮੱਖਣ ਅਲੀ ਜੀ ਉਸੇ ਤਰ੍ਹਾਂ ਚੱਲਣਗੇ। ਇਸ ਲਈ ਦੁਨੀਆ ਚਾਹੁੰਦੀ ਹੈ। ਪਰ ਆਹ ਵੇਖੋ ਸਾਹਮਣੇ ਸੈਦੋਵਾਲੀਆ ਇੱਕ ਤਗੜਾ ਨੰਬਰ ਜੋੜਦਾ ਹੈ। ਇਹਦੀ ਤੋਰ ਦੇਖ ਕੇ ਲੱਗਦਾ ਹੈ ਵੀ ਕਿੱਡੀ ਵੱਡੀ ਮਿਹਨਤ ਕੀਤੀ ਹੋਣੀ ਮੁੰਡੇ ਨੇ, ਪਰ ਇਹਨੂੰ ਵਿਸ਼ਵਾਸ ਹੈ, ਕਹਿੰਦਾ ਮੈਨੂੰ ਗਰਾਊਂਡ ਤੇ ਵਿਸ਼ਵਾਸ ਹੈ, ਮੈਨੂੰ ਰੱਬ ਤੇ ਵਿਸ਼ਵਾਸ ਹੈ। ਇਹ ਟਰਸਟ ਹੋਣਾ ਵੀ ਚਾਹੀਦਾ ਹੈ, ਪਰ ਜਦੋਂ ਪ੍ਰੋਮਿਸ ਟੁੱਟਦੇ ਆ, ਜਦੋਂ ਟਰਸਟ ਟੁੱਟਦੇ ਨੇ ਜਾਂ ਜਦੋਂ ਦਿਲ ਟੁੱਟਦਾ ਹੈ, ਆਵਾਜ਼ ਤੇ ਕੋਈ ਨਹੀਂ ਆਉਂਦੀ, ਪਰ ਦੁੱਖ ਬਹੁਤ ਹੁੰਦਾ ਹੈ। ਆਹ ਕਹਿੰਦੇ ਆਦਮਵਾਲ ਦਾ ਨੌਜਵਾਨ ਹੈ, ਇਹ 23ਵੇਂ ਜ਼ਿਲ੍ਹੇ ਦੇ ਕੋਲੋਂ ਚੱਲ ਕੇ ਆਇਆ ਹੈ। ਹੁਣ ਸੋਚੀ ਚੱਲੋ ਵੀ 23ਵਾਂ ਜ਼ਿਲ੍ਹਾ ਕਿਹੜਾ ਹੈ। ਆਹ ਰੇਡ ਪੈਂਦੀ ਆ, ਬੋਲ ਉਸਤਾਦਾਂ ਦੇ ਉਸਤਾਦਾਂ ਦੇ ਹੋਣਗੇ।
ਵਾਹ ਵੀ ਮਰੀਸ਼ਾ, ਮਲੇਰਕੋਟਲੇ ਦੇ ਇਲਾਕੇ ਦਾ ਇਹ ਸਨੀ ਆਦਮਵਾਲੀਆ ਵੀ ਬੜਾ ਮਸ਼ਹੂਰ ਹੈ। ਇਹ ਪਾਸੇ ਹੁਣ ਵੇਖਦਾ ਵੀ ਇਸ ਵੇਲੇ ਦੋਨਾਂ ਆਹ ਸ਼ੇਰਾਂ ਦੀ ਟੱਕਰ ਹੋਈ ਹੈ ਕਿ ਢੇਰ ਸਾਨ੍ਹਾਂ ਵਾਲੇ ਹੋਵਣਗੇ। ਖੜ ਕੇ ਦੇਖੋ ਕਿ ਜ਼ਮਾਨਾ ਤਾਂ ਕੋਈ ਜਿੱਤਣਗੇ ਜਿਨ੍ਹਾਂ ਦੇ ਦੌੜਿਆ ਪੱਟਾਂ ਤੇ ਜਾਨਾਂ। ਇਹ ਵੀ ਨੌਜਵਾਨ ਮੋਢੇ ਦੀ ਸੱਟ ਮਹਿਸੂਸ ਕਰ ਰਿਹਾ ਹੈ ਪਰਮਜੀਤ ਪੁਰੀਆ। ਔਰ ਅਗਲੀ ਰੇਡ ਪਾਉਣ ਲਈ ਦੇਖੋ ਸਾਹਮਣੇ ਤੇਜਪਾਲ ਔਰ ਗੁੱਲ ਰੰਗਾਂ ਦੇ ਵਿੱਚ ਪਹਿਲੇ ਹੀ ਆ ਕੇ ਖਲੋ ਗਿਆ ਔਰ ਮੈਚ ਬੜਾ ਤੇਜ਼ ਤਰਾਰ ਹੋ ਚੁੱਕਾ ਜਿਹੜਾ ਉਹ ਪਹਿਲੇ ਹਾਫ ਦਾ। ਔਰ ਦੇਖਦੇ ਹਾਂ ਹੁਣ ਸੈਕੰਡ ਹਾਫ ਦੀ ਫਾਈਨਲ ਰੇਡ ਦੇ ਉੱਪਰ ਕੀ ਸਕੋਰ ਹੁੰਦਾ, ਕਿਹੜੀ ਟੀਮ ਜਿੱਤ ਹਾਸਲ ਕਰਕੇ ਜਿਹੜੀ ਸੈਮੀ ਫਾਈਨਲ ਦੇ ਵਿੱਚ ਪੁੱਜਦੀ ਹੈ। ਲਓ ਤੇਜਪਾਲ ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ ਨੌਜਵਾਨ। ਉਧਰ ਬੁਲਟ, ਵਾਹ ਬੁਲਟਾ, ਮੇਰੀ ਸਾਹਿਬ ਬੜਾ ਪਿਆਰਾ ਖਿਡਾਰੀ ਹੈ। ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਰੇਡਰਾਂ ਵਿੱਚ। ਉਧਰਲੇ ਪਾਸੇ ਵੇਖਿਓ ਸਾਹਮਣੇ ਇੱਕ ਬਹੁਤ ਸੋਹਣੀ ਕੋਸ਼ਿਸ਼ ਕਰਦਾ, ਬੁਲਟ ਤੇ ਬੁਲਟ ਹੈ, ਬੁਲਟ ਤੇ ਬੁਲਟ ਹੈ। ਤੇ ਇੱਕ ਯੁਵਰਾਜ।
ਇੱਕ ਵਾਰੀ ਜਿੰਨੇ ਵੀ ਮੇਰੇ ਵੀਰ ਟੂਰਨਾਮੈਂਟ ਦਾ ਆਨੰਦ ਮਾਣਨ ਆਏ ਨੇ, ਚਾਹੇ ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਤੇ ਪਹੁੰਚੇ ਨੇ NRI ਵੀਰ, ਤੇ ਪਿੰਡ ਦੇ ਪਤਵੰਤੇ ਸੱਜਣ ਨੋਟ ਕਰ ਲੈਣ ਕਿ ਹਰ ਸਾਲ 24 ਤੇ 25 ਫਰਵਰੀ ਨੂੰ ਇਹ ਟੂਰਨਾਮੈਂਟ ਹਰ ਸਾਲ, ਚਾਹੇ ਦਿਨ ਸੋਮਵਾਰ ਹੋਵੇ ਚਾਹੇ ਮੰਗਲ, ਉਹਨਾਂ ਨੂੰ ਵੀ ਇਸ ਟੂਰਨਾਮੈਂਟ ਵਿੱਚ ਆਇਆ ਤੇ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਜੀ ਵੱਲੋਂ ਜੀ ਆਇਆਂ ਨੂੰ। ਉਹਨਾਂ ਦੇ ਨਾਲ ਖੰਡਰੈਲ ਤੋਂ ਬਾਬਾ ਸ਼ਮਸ਼ੇਰ ਸਿੰਘ ਜੀ, ਉਹ ਵੀ ਸਾਡੇ ਵਿੱਚ ਉਹਨਾਂ ਦੇ ਨਾਲ ਪਹੁੰਚੇ ਨੇ। ਬਹੁਤ ਬਹੁਤ ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਤੇਜਾ ਸਿੰਘ, ਸੰਤ ਬਾਬਾ ਮਿਲਖਾ ਸਿੰਘ, ਸੰਤ ਬਾਬਾ ਦਇਆ ਸਿੰਘ ਜੀ, ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ, ਇਹ ਸੰਤ ਤੇਜਾ ਸਿੰਘ, ਬਾਬਾ ਮਿਲਖਾ ਸਿੰਘ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਏ ਜਾਂਦੇ ਆ। ਸਾਰੇ NRI ਸੰਗਤ ਤੇ ਇਲਾਕੇ ਦੀ ਸੰਗਤ, ਸਾਡੇ ਪਿੰਡ ਦੀ ਸੰਗਤ, ਸਾਰਿਆਂ ਦਾ ਸਹਿਯੋਗ ਆ। ਸਹਿਯੋਗ ਦੇ ਨਾਲ ਇਹ ਸਾਰਿਆਂ ਦਾ ਕੀਤਾ ਜਾਂਦਾ ਆ। ਬਹੁਤ ਵਧੀਆ ਟੂਰਨਾਮੈਂਟ ਹੋ ਰਹੇ ਆ। ਹਰ ਬੰਦੇ ਨੂੰ ਖੇਡਾਂ ਦੇ ਵਿੱਚ ਭਾਗ ਲੈਣਾ ਚਾਹੀਦਾ ਆ। ਨਸ਼ਿਆਂ ਤੋਂ ਨੌਜਵਾਨ ਬਚੇ ਰਹਿਣਗੇ। ਬਹੁਤ ਵਧੀਆ ਲੰਗਰ, ਟੁੱਟ ਲੰਗਰ ਚੱਲ ਰਹੇ ਆ ਤੇ ਸਾਰਾ ਹਰ ਚੀਜ਼ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਆ। ਬਹੁਤ ਵਧੀਆ ਮੈਚ ਹੋ ਰਹੇ ਆ।
ਇੱਕ ਸਰਪੰਚ ਹੋਣ ਦੇ ਨਾਤੇ ਕਿੰਨੀ ਕੁ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਇਦਾਂ ਦੇ ਖੇਡ ਮੇਲਿਆਂ ਦੇ ਵਿੱਚ ਸਾਰੇ ਪ੍ਰਬੰਧ ਕਰਾਉਣੇ, ਜਿਵੇਂ ਕਿ ਇੰਨਾ ਸੋਹਣਾ ਇਕੱਠ ਹੋਇਆ ਵਾ, ਸਾਰੇ ਪ੍ਰਬੰਧ ਕਰਨੇ?
ਇਹ ਸਾਡੇ ਪਿੰਡ ਦੇ ਨੌਜਵਾਨ ਆ ਬਹੁਤ ਜ਼ਿਆਦਾ, ਸਾਡੇ ਪਿੰਡ ਦੇ ਹੋਰ ਵੀ ਸੱਜਣ ਭੈਣ ਭਰਾ ਸਾਰੇ ਲਾਗੇ ਇਲਾਕੇ ਦੇ ਵੀ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ ਤੇ ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੁੰਦਾ ਆ ਜੀ।
ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੋ ਅੱਜ ਤੁਹਾਡੇ ਪਿੰਡ ਸੈਫਲਾਬਾਦ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ, ਇੰਨਾ ਵੱਡਾ ਖੇਡ ਮੇਲਾ ਕਬੱਡੀ ਦਾ ਕਰਾਇਆ ਜਾ ਰਿਹਾ। ਕਿਵੇਂ ਦਾ ਲੱਗ ਰਿਹਾ, ਕਿੰਨਾ ਕੁ ਚਾਅ ਹੈਗਾ ਅੱਜ ਦੇ ਟੂਰਨਾਮੈਂਟ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਵਿਰਕ ਫੰਜਰ, ਪਿੰਡ ਸੈਫਲਾ, ਜ਼ਿਲ੍ਹਾ ਕਪੂਰਥਲਾ। ਅੱਜ ਸਾਡੇ 14ਵਾਂ ਗੋਲਡ ਕਬੱਡੀ ਕੱਪ ਹੋ ਰਿਹਾ ਵਾ ਕਿ ਮਹਾਰਾਜ ਦੀ ਕਿਰਪਾ ਇੰਨੀ ਆ ਕਿ ਆਨੰਦ ਸੰਗਤਾਂ ਮਾਣ ਰਹੀ ਆ। ਦਿਨ ਵੀ ਬਹੁਤ ਵਧੀਆ ਲੱਗਾ। ਸ਼ਰਧਾਈਆਂ ਦੇ ਪਕੌੜੇ, ਚਾਹ ਤੇ ਪ੍ਰਸ਼ਾਦਿਆਂ ਦੇ ਲੰਗਰ ਅਟੁੱਟ ਵਰਤ ਰਹੇ ਆ ਤੇ ਬਾਬਾ ਲੀਡਰ ਸਿੰਘ ਜੀ ਹੁਣੀ ਬਹੁਤ ਖੁਸ਼ ਆ, ਮਨ ਇੰਨਾ ਖੁਸ਼ ਆ ਉਹਨਾਂ ਦਾ ਅੱਜ ਵੀ। ਤੇ ਸਰਪੰਚ ਸਾਹਿਬ ਸਾਡੇ ਭਜਨ ਸਿੰਘ ਜੀ ਬਿੱਲੂ, ਉਹ ਵੀ ਨਾਲ ਬੈਠੇ ਆ। ਬਹੁਤ ਸਭ ਸੰਗਤ ਦੇ ਚਿਹਰੇ ਤੇ ਖੇੜਾ ਵਾ ਕਿ ਕਿਉਂਕਿ NRI ਵੀਰ ਤੇ ਪਿੰਡ ਦੇ ਪੰਚਾਇਤ ਨਗਰ ਸਾਰਾ ਸਹਿਮਤੀ ਨਾਲ ਬਹੁਤ ਹੀ ਵਧੀਆ ਟੂਰਨਾਮੈਂਟ ਕਰਾ ਰਿਹਾ ਵਾ ਕਿ ਸੰਗਤ ਬਹਿ ਕੇ ਆਨੰਦ ਮਾਣ ਰਹੀ ਆ। ਇਨਾਮ ਵੀ ਇਸ ਵਾਰ ਬਹੁਤ ਵਧੀਆ ਵਾ, ਬੁਲਟ ਮੋਟਰਸਾਈਕਲ ਤੇ ਸਾਈਕਲਾਂ ਨਾਲ ਤੇ ਗੁਰਜਾਂ ਨਾਲ ਤੇ ਬਹੁਤ ਵੱਡੇ ਇਨਾਮ ਰੱਖੇ ਗਏ ਇਸ ਵਾਰ। ਤੇ ਸਾਰੀ ਸੰਗਤ ਜਿਹੜੀ ਆ, NRI ਵੀਰ ਵੀ ਬਹੁਤ ਹੁੰਮ ਹੁਮਾ ਕੇ ਆਏ ਆ। ਵੱਡੀ ਗਿਣਤੀ 'ਚ ਐਤਕੀ NRI ਵੀਰ ਆਏ ਆ, ਉਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਆ। ਇੱਕ ਪ੍ਰਿਤਪਾਲ ਸਿੰਘ ਤੇ ਸੁਖਵਿੰਦਰ ਸਿੰਘ USA, ਇਹਨਾਂ ਨੇ ਬੜਾ ਸ਼ਲਾਘਾਯੋਗ ਕਦਮ ਚੱਕਿਆ ਕਿ ਸਾਰੇ ਜਿੰਨੇ ਵੀ ਘੋਨੇ ਸਿੰਘ ਸੀਗੇ ਉਹਨਾਂ ਦੇ ਪੱਗਾਂ ਸਜਾਈਆਂ, ਅੱਜ ਇੱਕੋ ਰੰਗ ਦੀਆਂ ਕੇਸਰੀ ਦਸਤਾਰਾਂ ਸਜਾ ਕੇ ਬਹੁਤ ਵਧੀਆ ਸਬੂਤ ਦਿੱਤਾ ਉਹਨਾਂ ਨੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਚੱਲ ਰਿਹਾ ਵਾ ਨਿਮਰਤਾ ਦੇ ਨਾਲ।
ਆਪਣੇ ਇਲਾਕੇ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹ ਕਹਿੰਦੇ ਆ ਵੀ ਨਸ਼ਿਆਂ ਦੇ ਲਾਗੇ ਨਾ ਜਾਓ, ਮਿਹਨਤ ਲਾਓ, ਜਿੰਨੀ ਮਿਹਨਤ ਲਾਉਂਗੇ ਆਪੇ ਨਸ਼ੇ ਛੁੱਟ ਜਾਂਦੇ ਆ। ਸਵੇਰ ਨੂੰ ਔਰ ਸ਼ਾਮ ਨੂੰ ਇੱਕ ਇੱਕ ਘੰਟਾ ਵੀ ਲਾਓ ਮਿਹਨਤ ਤੇ ਸਰੀਰ ਨਾਲੇ ਵਧੀਆ ਫਿੱਟ ਰਹਿੰਦਾ ਵਾ ਤੇ ਨਾਲੇ ਨਸ਼ਿਆਂ ਤੋਂ ਬਚੇ ਰਹਿੰਦੀ ਆ ਸਾਰੀ ਸੰਗਤ। ਤੇ ਮਹਾਂਪੁਰਸ਼ਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ, ਕਿਉਂਕਿ ਕਈਆਂ ਦੇ ਸਰਪੰਚ ਸਾਹਿਬ ਨੇ ਵੀ ਨਸ਼ੇ ਛਡਾਏ ਆ ਪਿੰਡ ਦੇ ਵਿੱਚ। ਡਾਕਟਰ ਨੂੰ ਸਾਰਾ ਖਰਚ ਸਰਪੰਚ ਸਾਹਿਬ ਨੇ ਕਰਕੇ ਕੋਲੋਂ ਕਈਆਂ ਬੰਦਿਆਂ ਨੇ ਨਸ਼ੇ ਛੱਡ ਵੀ ਦਿੱਤੇ ਆ। ਬਾਕੀ ਜਿੰਨੇ ਰਹਿੰਦੇ ਆ ਉਹ ਵੀ ਆਉਣ, ਉਹਨਾਂ ਤੇ ਖਰਚਾ ਕੀਤਾ ਜਾਊਗਾ, ਨਸ਼ਾ ਛਡਾਇਆ ਜਾਊਗਾ। ਬਾਕੀ ਜਿਹੜੇ ਨਸ਼ੇ ਵਾਲੇ ਬੰਦੇ ਆ ਉਹ ਸਾਵਧਾਨ ਹੋ ਜਾਣ ਕਿਉਂਕਿ ਪਿੰਡ ਦੇ ਵਿੱਚ ਚੋਰੀਆਂ ਤੇ ਨਸ਼ਿਆਂ ਦਾ ਬਹੁਤ ਜ਼ਿਆਦਾ ਰੁਝਾਨ ਹੋ ਗਿਆ ਸੀ। ਹੁਣ ਮਹਾਂਪੁਰਸ਼ਾਂ ਦੇ ਸੰਯੋਗ ਨਾਲ ਬਹੁਤ ਠੱਲ ਪੈ ਗਈ ਆ। ਸਰਪੰਚ ਸਾਹਿਬ ਨੇ ਕਿਹਾ ਵੀ ਕੋਲੋਂ ਖਰਚ ਕਰਕੇ ਇਹਨਾਂ ਦੇ ਨਸ਼ੇ ਛਡਾਏ ਜਾਣਗੇ।
ਅੱਜ ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਮਿਲਖਾ ਸਿੰਘ ਦੀ ਯਾਦ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਟੇਡੀਅਮ ਵਿੱਚ ਟੂਰਨਾਮੈਂਟ 14ਵਾਂ ਗੋਲਡ ਕੱਪ ਕਬੱਡੀ ਕੱਪ ਕਰਾਇਆ ਜਾ ਰਿਹਾ ਜੀ, ਜਿਹਦੇ ਵਿੱਚ ਬਹੁਤ ਨਾਮਵਰ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ। ਪਹਿਲਾ ਇਨਾਮ ਜਿਹੜਾ ਵਾ 1.5 ਲੱਖ ਰੁਪਈਆ, ਦੂਸਰਾ ਇਨਾਮ ਜਿਹੜਾ ਵਾ 1 ਲੱਖ ਰੁਪਈਆ ਟੀਮਾਂ ਨੂੰ ਦਿੱਤਾ ਰਿਹਾ ਜੀ। ਹੋਰ ਵੀ ਜਿਹੜੇ ਨਾਮਵਰ ਖਿਡਾਰੀ ਆ, ਉਹਨਾਂ ਨੂੰ ਮੋਟਰਸਾਈਕਲ ਦੇ ਨਾਲ, ਕਿਸੇ ਨੂੰ ਕੈਂਠੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਜੀ। ਇਹ ਸਾਰਾ ਕੁਝ ਮਹਾਂਪੁਰਸ਼ ਬਾਬਾ ਲੀਡਰ ਸਿੰਘ ਦੀ ਰਹਿਨੁਮਾਈ ਹੇਠ ਹੋ ਰਿਹਾ ਜੀ, ਸਾਰੀ ਸੰਗਤ ਦੇ NRI ਵੀਰ, ਸਾਰੀ ਪੰਚਾਇਤ ਦੇ ਸਹਿਯੋਗ ਨਾਲ।
ਬਾਬਾ ਜੀ, ਤੁਹਾਨੂੰ ਅੱਜ ਦੀ ਕਬੱਡੀ 'ਚ ਤੇ ਪਹਿਲੇ ਦੀ ਕਬੱਡੀ 'ਚ ਕੀ ਫਰਕ ਨਜ਼ਰ ਆਉਂਦਾ?
ਪਹਿਲੀ ਕਬੱਡੀ ਦੇਖੋ ਜੀ, ਉਹ ਸੀਗੀ ਹੋਰ ਤਰੀਕੇ ਦੀ, ਉਹ 'ਚ ਕੁਝ ਨਾ ਪੈਸਾ ਨਹੀਂ ਸੀਗਾ, ਥੋੜ੍ਹੇ ਲੋਕੀ ਨਸ਼ਿਆਂ ਤੋਂ ਰਹਿਤ ਹੋ ਖੇਡਦੇ ਸੀਗੇ। ਅੱਜ ਇਹ ਕਬੱਡੀ ਦੇ ਵਿੱਚ ਇੱਕ ਥੋੜ੍ਹਾ ਜਿਹਾ ਪ੍ਰੋਬਲਮ ਕਿ ਲੋੜ ਤੋਂ ਵੱਧ ਪੈਸਾ ਵਿੱਚ ਆ ਗਿਆ, ਉਹਦੇ ਨਾਲ ਥੋੜ੍ਹਾ ਜਿਹਾ ਈਰਖਾ ਬਾਈ ਲੜਾਈ ਝਗੜਾ ਵੱਧ ਗਿਆ ਜੀ। ਉਹਦੇ ਵਿੱਚ ਇਹ ਜਾਣ ਦਾ ਕਰਕੇ ਵੀ ਆਪਾਂ ਥੋੜ੍ਹਾ ਪ੍ਰੇਮ ਪਿਆਰ ਦੇ ਨਾਲ ਜਿਹੜਾ ਵਾ ਉਹ ਖੇਡਣਾ ਚਾਹੀਦਾ, ਨਿਰਾ ਪੈਸੇ ਨੂੰ ਮੁੱਖ ਰੱਖ ਕੇ ਨਹੀਂ ਖੇਡਣਾ ਚਾਹੀਦਾ ਜੀ।
ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਜੀ, ਖੇਡਾਂ ਦੇ ਵਿੱਚ ਵੱਧ ਤੋਂ ਭਾਗ ਲਓ, ਨਸ਼ਿਆਂ ਦਾ ਬਹੁਤ, ਕਿ ਪੰਜਾਬ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਜਿਹੜਾ ਵਾ ਬਹੁਤ ਗਲਤ ਹੋ ਰਿਹਾ ਜੀ।
ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ।
ਇਸ ਕਰਕੇ ਨੌਜਵਾਨਾਂ ਨੂੰ ਇਹੋ ਅਪੀਲ ਆ ਵੀ ਖੇਡਾਂ ਦੇ ਵਿੱਚ ਭਾਗ ਲਓ, ਤਾਲਮੇਲ ਕਰਕੇ ਆਪਦੇ ਪ੍ਰੇਮ ਪਿਆਰ ਦੇ ਨਾਲ ਸਾਰੇ ਰਹਿਣ ਜੀ, ਇਹੋ ਸਾਡੀ ਅਪੀਲ ਹੈ ਜੀ।
ਦੇਖੋ ਜੀ, ਇਹਦੇ ਪਿੱਛੇ ਸਭ ਤੋਂ ਵੱਧ ਜਿਹੜਾ ਇਹ ਰਹਿਨਮਾਈ ਬਾਬਾ ਲੀਡਰ ਸਿੰਘ ਹੁਣਾਂ ਦੀ ਆ ਔਰ ਸੰਤ ਬਾਬਾ ਤੇਜਾ ਸਿੰਘ, ਸੰਤ ਬਾਬਾ ਮਿਲਖਾ ਸਿੰਘ ਦੀ ਯਾਦ ਦੇ ਵਿੱਚ ਪਿੰਡ ਵੱਲੋਂ ਟੂਰਨਾਮੈਂਟ ਹਰ ਸਾਲ ਕਰਵਾਇਆ ਜਾਂਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਟੇਡੀਅਮ ਦੇ ਵਿੱਚ। ਸੋ ਸਾਰੇ ਪਿੰਡ ਵੱਲੋਂ ਜਿੰਨੇ ਆਏ ਹੋ ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਤੇ ਬਹੁਤ ਵਧੀਆ ਗੇਮਾਂ ਹਜੇ ਬੱਚੇ ਦੀਆਂ ਹੋ ਰਹੀਆਂ, ਦੂਜੀਆਂ ਗੇਮਾਂ ਜਲਦੀ ਸ਼ੁਰੂ ਹੋਣ ਵਾਲੀਆਂ, ਵੱਡੇ ਵੱਡੇ ਮੱਲ ਖੇਡਣ ਆ ਰਹੇ ਆ। ਨਸ਼ਿਆਂ ਤੋਂ ਰਹਿਤ ਕਬੱਡੀ ਗੇਮ ਹੋਵੇ, ਇਹੀ ਸਾਡੀ ਦੁਆ ਆ। NRI ਦਾ ਪੂਰਾ ਸਹਿਯੋਗ ਹੈ ਜੀ।
ਜਿਵੇਂ ਕਿ ਹਰ ਸਾਲ ਤੁਹਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾਂਦਾ, ਕਿੰਨੀ ਕੁ ਤਬਦੀਲੀ ਆਈ ਵੇਖ ਰਹੇ ਹੋ ਸਮੇਂ ਦੇ ਨਾਲ ਨਾਲ ਟੂਰਨਾਮੈਂਟ?
ਦੇਖੋ, ਪਹਿਲੇ ਤਾਂ ਟੂਰਨਾਮੈਂਟ ਜਦੋਂ ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਵੱਖਰਾ ਹੀ ਇੱਕ ਆਨੰਦ ਹੁੰਦਾ ਸੀਗਾ। ਅੱਜ ਕਬੱਡੀ ਕੁਝ ਹੋਰ ਬਣ ਗਈ ਆ, ਬਟ ਫਿਰ ਵੀ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਤੇ ਠੀਕ ਹੈ, ਬਹੁਤ ਵਧੀਆ। ਹੁਣ ਦੁਬਾਰਾ ਨੌਜਵਾਨ ਜਿਹੜੇ ਉਹ ਗੇਮਾਂ ਨਾਲ ਜੁੜ ਰਹੇ ਜੀ, ਸਪੋਰਟਸ ਖੇਡ ਰਹੇ ਬੱਚੇ, ਬਹੁਤ ਵਧੀਆ ਗੱਲ ਹੈ।
ਹਾਂਜੀ ਸਰ, ਅੱਜ ਜੋ ਪਿੰਡ ਸੈਫਲਾਬਾਦ ਦੇ ਵਿੱਚ ਐਡੀਆਂ ਵੱਡੀਆਂ ਰੌਣਕਾਂ ਲੱਗੀਆਂ, ਜੋ ਬਹੁਤ ਵੱਡਾ ਕਬੱਡੀ ਮੈਚ ਕਰਵਾਇਆ ਜਾ ਰਿਹਾ, ਜੋ ਹਰ ਸਾਲ ਕਰਵਾਇਆ ਜਾਂਦਾ, ਕਿਵੇਂ ਦੇ ਪ੍ਰਬੰਧ ਲੱਗ ਰਹੇ ਔਰ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਦੇ ਟੂਰਨਾਮੈਂਟ ਬਾਰੇ ਕੀ?
ਇਹ ਜੀ ਬਹੁਤ ਵਧੀਆ ਪ੍ਰਬੰਧ ਨੇ। ਇੱਥੇ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਇੱਥੇ ਦੇ ਸਰਪ੍ਰਸਤ ਨੇ, ਉਹ ਬਾਬਾ ਲੀਡਰ ਸਿੰਘ ਜੀ ਨੇ। ਉਹਨਾਂ ਦੀ ਰਹਿਨਮਾਈ ਦੇ ਵਿੱਚ NRI ਵੀਰਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਟੂਰਨਾਮੈਂਟ ਹੈ ਹਰ ਸਾਲ ਕਰਵਾਇਆ ਜਾਂਦਾ। ਔਰ ਮੇਰੇ ਖਿਆਲ ਦੇ ਵਿੱਚ ਜਿੰਨੀ ਸੰਗਤ ਇੱਥੇ ਆਈ ਆ, ਇੰਨੀ ਆਮ ਟੂਰਨਾਮੈਂਟਾਂ ਦੇ ਉੱਤੇ ਨਹੀਂ ਹੁੰਦੀ। ਇਹ ਬਾਬਾ ਜੀ ਉਹਨਾਂ ਦਾ ਕਰਕੇ ਹੀ ਆ। ਬਾਕੀ ਟੀਮਾਂ ਵੀ ਬਹੁਤ ਵਧੀਆ ਆਈਆਂ, ਪ੍ਰਬੰਧ ਬੜਾ ਵਧੀਆ, ਬੜਾ ਸੁਚੱਜੇ ਤਰੀਕੇ ਦੇ ਨਾਲ ਸਾਰੇ ਮੈਚ ਚੱਲ ਰਹੇ ਆ।
ਆਪਣੇ ਕਹਿੰਦੇ ਵੀ 6 ਫੁੱਟੇ ਕੱਪ ਨਾਲ ਮਾਨ ਸਨਮਾਨ ਕਰਨਾ ਤੇ ਕੱਲ ਯੂਕੇ ਕਹਿੰਦਾ ਆਪਾਂ 5100 ਦੀ ਪੱਟੀ ਲਾਉਂਦੇ ਸੀ ਨਹੀਂ ਹੈ। ਲਓ ਸੂਰਤਪੁਰੀ ਇਸ ਵੇਲੇ ਗੁਰੂ ਕਬੱਡੀ ਪਾਉਂਦਾ ਹੋਇਆ ਹਜ਼ਰ ਨੇ ਪਾਸੇ ਸਾਡੇ।
ਹੁਣ ਇੱਕ ਫਰੰਦੀਪੁਰੀ ਗੋਪੀ ਦੀ ਇੰਟਰਵਿਊ ਦੇਖੀ ਹੈ। ਗੁਰਪ੍ਰੀਤ ਨੇ ਆਖਿਆ ਵੀ ਯੂਪੀ ਕੌਰ ਤੱਕ ਪਹੁੰਚਣ ਲਈ ਤੁਹਾਨੂੰ ਬਹੁਤ ਵੱਡੀ ਮਿਹਨਤ ਕਰਨੀ ਪਈ ਹੈ। ਕੋਈ ਟਾਈਮ ਸੀਗਾ ਘਰੋਂ ਕਿਤੇ ਸਾਈਕਲ ਵੀ ਨਹੀਂ ਹੁੰਦਾ ਸੀਗਾ, ਮੈਂ ਉਵੇਂ ਤੁਰ ਕੇ ਆਉਂਦਾ ਰਿਹਾ ਸੁਰ ਸਿੰਘ ਦੇ ਵਿੱਚ। ਉਹਨੇ ਸਾਈਕਲ ਤੇ ਗੋਪੀ ਇੱਕ ਕੰਨੀ ਤੇ ਨਾਲ ਨੌਜਵਾਨ ਜੱਗੂ ਹੈ ਚੋਲਾ ਸਾਹਿਬ ਦਾ। ਆਹ ਕਿਵੇਂ ਪ੍ਰਭ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਬੱਲੇ ਬੱਲੇ ਕਰਵਾ ਗਿਆ ਔਰ ਨੰਬਰ ਕਿਵੇਂ ਪ੍ਰਭ ਦੇ।
ਪੰਜਾਬ ਦਾ ਮੁੰਡਾ ਕਬੱਡੀ ਖੇਡਦਾ ਹੈ, ਹਰ ਧਰਮ ਦਾ ਮੁੰਡਾ ਕਬੱਡੀ ਖੇਡ ਸਕਦਾ ਹੈ।